ਚੌਧਰੀ ਸਾਹਿਬ, ਆਖਰੀ ਸਵਾਲ ਹੈ, ਇੱਕ ਗੱਲ ਦੱਸਿਓ, ਹਲਕਾ ਖਰੜ ਦੇ ਵਿੱਚ ਤੁਸੀਂ ਕਾਫੀ ਸਰਗਰਮ ਹੋ। ਹਲਕਾ ਖਰੜ ਦੇ ਨਾ ਤਾਂ ਖਰੜ ਦੇ ਵਿੱਚ ਬੱਸ ਸਟੈਂਡ ਬਣਿਆ, ਖਰੜ ਤੋਂ ਇਲਾਵਾ ਨਾ ਨਵੇਂ ਗਰਾਊਂਡ ਦੇ ਵਿੱਚ ਬੱਸ ਸਟੈਂਡ ਬਣਿਆ, ਨਾ ਕੁਰਾਲੀ ਦੇ ਵਿੱਚ ਬੱਸ ਸਟੈਂਡ ਬਣਿਆ। ਕੀ ਲੱਗਦਾ ਹੈ, ਡੇਢ ਸਾਲ ਸਰਕਾਰ ਦਾ ਰਹਿ ਗਿਆ, ਬੱਸ ਸਟੈਂਡ ਬਣੇਗਾ ਜਾਂ ਲਾਰੇ ਹੀ ਹੈ?
ਸਰ, ਜਿਹੜੀ ਬੱਸ ਸਟੈਂਡ ਦੀ ਗੱਲ ਕਰਦੇ ਆ, ਦੇਖੋ ਮੈਂ ਤਾਂ ਇੱਥੇ ਦਾ ਜੰਮ ਵਾਲਾ, ਖਰੜ ਸਾਡੀ ਸ਼ੁਰੂ ਤੋਂ ਤਹਿਸੀਲ ਰਹੀ, ਪਹਿਲੇ ਅੰਬਾਲਾ ਤਹਿਸੀਲ ਹੁੰਦੀ ਸੀ, ਫਿਰ ਖਰੜ ਤਹਿਸੀਲ ਹੈ। ਤੇ ਖਰੜ ਤਹਿਸੀਲ, ਖਰੜ ਦੇ ਸ਼ਹਿਰ ਦੇ ਵਿੱਚ ਹਾਲਾਤ ਮਾੜੇ ਹੈ, ਜਦ ਗਲੀਆਂ ਨਾਲੀਆਂ ਜਿਹੜਾ ਸਿਸਟਮ ਹੈ ਉੱਥੇ ਸੀਵਰੇਜ ਦਾ ਬਹੁਤ ਮਾੜਾ ਹੈ। ਚਲੋ ਉੱਥੇ ਧੱਕੇ ਨਾਲ ਲੋਕਾਂ ਨੇ ਕਲੋਨੀਆਂ ਬਣਾਈਆਂ, ਆਪਾਂ ਕਹਿੰਦੇ ਆ ਵੀ ਉਹ ਡਿਵੈਲਪਮੈਂਟ, ਪਰ ਸਰਕਾਰ ਦਾ ਫਰਜ਼ ਬਣਦਾ ਹੈ ਫਿਰ ਵੀ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਤੇ ਸਰਕਾਰਾਂ ਦਾ ਲੋਕੀ ਸਰਕਾਰਾਂ ਬਣਾਉਂਦੇ ਕਾਹਦੇ ਵਾਸਤੇ? ਇਹ ਸਰਕਾਰਾਂ ਬਣਾਉਂਦੇ ਇਸੇ ਕੰਮਾਂ ਵਾਸਤੇ ਆ ਵੀ ਜੇ ਕਿਸੇ ਦਾ ਰਾਸਤੇ ਦਾ ਕੰਮ ਹੈ, ਕੋਈ ਪਾਣੀ ਦਾ ਕੰਮ ਹੈ, ਕੋਈ ਸੀਵਰੇਜ ਦਾ ਕੰਮ ਹੈ, ਜਾਂ ਕੋਈ ਧਾਰਮਿਕ ਸੰਸਥਾ ਜਿੱਦਾਂ ਸਾਡੇ ਮਾਤਾ ਜਯੰਤੀ ਦੇਵੀ ਹੈ ਤੇ ਇੱਥੇ ਰਤਵਾੜਾ ਸਾਹਿਬ ਬਹੁਤ ਵੱਡੀ ਸੰਸਥਾ, ਸਾਡੇ ਸ਼ੀਸ਼ ਮਹਿਲ ਗੁਰਦੁਆਰਾ ਕਾਫੀ ਵੱਡਾ ਹੈ। ਇਹ ਸਾਡੇ ਖਰੜ ਹਲਕੇ ਵੀ ਜਿਹੜੀ ਧਾਰਮਿਕ ਸੰਸਥਾਵਾਂ, ਇਹਨਾਂ ਦੇ ਵਿੱਚ ਹਰੇਕ ਬੰਦੇ ਦੀ ਸ਼ਰਧਾ ਜੁੜੀ ਹੋਈ ਹੈ। ਤੇ ਜੇ ਬੱਸ ਸਟੈਂਡ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ, ਬੱਸ ਸਟੈਂਡ ਤਾਂ ਲੋਕ ਸਦੀਆਂ ਤੋਂ ਅਹੀਂ ਨਿਕਲਦੇ ਜਾ ਰਹੇ ਹੈ, ਉਹ ਨਹੀਂ ਵੀ ਬਣਿਆ ਤਾਂ ਵੀ ਕੰਮ ਚੱਲ ਜਾਣਾ। ਪਰ ਜਿਹੜੇ ਮੇਨ ਮੁੱਦੇ ਹੈ, ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ ਸੀ, ਪਹਿਲੇ ਅਨਾਉਂਸ ਕੀਤਾ ਸੀ ਵੀ ਅਸ ਗਲੀਆਂ ਨਾਲੀਆਂ ਤੱਕ ਸਹਿਮਤ ਰਹਿ ਗਈਆਂ ਸਰਕਾਰਾਂ, ਪਰ ਗਲੀਆਂ ਨਾਲੀਆਂ ਹੀ ਲੋਕਾਂ ਦੀ ਗਲ ਦੀ ਹੱਡੀ ਬਣੀ ਹੋਈ ਆ ਅੱਜ।
ਧੰਨਵਾਦ। ਤਾਂ ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਚੌਧਰੀ ਸ਼ਾਮ ਲਾਲ ਮਾਜਰੀਆ, ਤੇ ਇਹਨਾਂ ਨੇ ਕਿਹਾ ਕਿ ਜਿਹੜੀਆਂ ਗੱਲਾਂ ਭਗਵੰਤ ਸਿੰਘ ਮਾਨ ਕਰਦੇ ਸੀ, ਉਹੀ ਅੱਜ ਉਹਨਾਂ ਦੇ ਗਲੇ ਦੀ ਹੱਡੀਆਂ ਬਣੀਆਂ ਹੋਈਆਂ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਪੰਜਾਬ ਸਰਕਾਰ ਵੱਲੋਂ ਜੋ ਵਾਅਦੇ ਜਨਤਾ ਦੇ ਨਾਲ ਕੀਤੇ ਗਏ ਸੀ, ਕਿ ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਗਿਆ ਹੈ ਜਾਂ ਫਿਰ ਸਿਰਫ ਸਰਕਾਰ ਨੇ ਲਾਰੇ ਹੀ ਲਾਏ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI.